ਬਹੁਤ ਹੀ ਕੰਮ ਆਉਣ ਵਾਲੀਆਂ ਜ਼ਰੂਰੀ ਗੱਲਾਂ ਜ਼ਰੂਰ ਸੁਣਿਓ।
बल्कि
ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਧੂਪ ਬੱਤੀ ਜਾਂ ਫਿਰ ਜੋਤ ਲਗਾਉਂਦੇ ਹੋ ਤਾਂ ਉਸ ਨੂੰ ਕਦੇ ਵੀ ਫੂਕ ਮਾਰ ਕੇ ਨਾ ਬੁਝਾਓ।
मैं तो कहती हूँ कि मोहल्ले वालों का भी नाम लिख लो, कितने लोग होंगे, और बच्चों से भी पूछ लो उनके मेहमान।
ਇਸ ਤਰ੍ਹਾਂ ਕਰਕੇ ਤੁਸੀਂ ਪਰਮਾਤਮਾ ਤੋਂ ਦੂਰ ਹੋ ਜਾਂਦੇ। ਆਪਣੇ ਘਰ ਦੇ ਜੁੱਤੇ ਚੱਪਲ ਇੱਧਰ ਉੱਧਰ ਜਾਂ ਫਿਰ ਵਿੰਗੇ ਟੇਢੇ ਨਾ ਰੱਖੋ।
ठीक
ਇਸ ਤਰ੍ਹਾਂ ਕਰਨ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ।
और आप भी बता दीजिएगा आपके दफ्तर के कितने लोग आएंगे।
ਜੇਕਰ ਤੁਸੀਂ ਘਰ ਦੀ ਛੱਤ ਉੱਪਰ ਸਵੇਰੇ ਸਵੇਰੇ ਕਾਂ ਦੇ ਬੋਲਣ ਦੀ ਆਵਾਜ਼ ਸੁਣਦੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਕੋਈ ਰਿਸ਼ਤੇਦਾਰ ਆਉਣ ਵਾਲਾ ਹੈ। ਆਪਣੇ ਘਰ ਵਿੱਚ ਕਿਸੇ ਵੀ ਵਿਅਕਤੀ ਨੂੰ ਹਰ ਸਮੇਂ ਬੁਰਾ ਭਲਾ ਬੋਲ ਕੇ ਜਾਂ ਫਿਰ ਗਲੀ ਨਾ ਗਾਲੀ ਨਾ ਦਿਓ।
बिल्कुल ठीक कह रही हैं अम्मा। भाई इतने लोगों
ਇਸ ਨਾਲ ਘਰ ਵਿੱਚ ਨੈਗੇਟਿਵਿਟੀ ਫੈਲਦੀ ਹੈ। ਜਦੋਂ ਵੀ ਬਾਹਰੋਂ ਕੋਈ ਮਿੱਠੀ ਚੀਜ਼ ਤੁਹਾਡੇ ਘਰ ਆਉਂਦੀ ਹੈ ਤਾਂ ਉਸ ਨੂੰ ਤੁਰੰਤ ਕਦੇ ਵੀ ਨਾ ਖਾਓ।
को हमने लिफाफे बांटे हैं, बटोरने का टाइम है।
ਪਹਿਲਾਂ ਤਾਂ ਪਰਮਾਤਮਾ ਦਾ ਭੋਗ ਲਵਾਓ ਅਤੇ ਫਿਰ ਥੋੜ੍ਹਾ ਜਿਹਾ ਕੁੱਤੇ ਨੂੰ ਪਾਓ ਅਤੇ ਇਸ ਤੋਂ ਬਾਅਦ ਤੁਸੀਂ ਖਾ ਸਕਦੇ ਹੋ।
नहीं बेटा,
ਔਰਤਾਂ ਨੂੰ ਕਦੇ ਵੀ ਕਾਲੀ ਬਿੰਦੀ ਚੂੜੀਆਂ ਨਹੀਂ ਪਹਿਨਣੀਆਂ ਚਾਹੀਦੀਆਂ।
शादी के मौके पे मेहमानों को इसलिए थोड़ी बुलाया जाता।
ਇਸ ਦੇ ਨਾਲ ਭੁੱਲ ਕੇ ਵਿੱਚ ਪਲਾਸਟਿਕ ਦੀਆਂ ਚੂੜੀਆਂ ਵੀ ਨਾ ਪਹਿਨੋ।
वो तो एक मौका होता है ऐसे रिश्तेदारों से मिलने का जिनसे सालों मुलाकात नहीं होती।
ਆਪਣੇ ਘਰ ਦੇ ਆਲੇ ਦੁਆਲੇ ਜਾਂ ਫਿਰ ਅੱਗੇ ਪਿੱਛੇ ਕਦੇ ਵੀ ਕੂੜੇ ਦੇ ਢੇਰ ਨਾ ਲਗਾਓ।
उन सबसे मुलाकात हो जाती है।
ਇਸ ਤੋਂ ਇਲਾਵਾ ਘਰ ਵਿੱਚ ਕਦੇ ਵੀ ਯੁੱਧ ਵਾਲੀ ਕੋਈ ਵੀ ਤਸਵੀਰ ਨਹੀਂ ਲਗਾਉਣੀ ਚਾਹੀਦੀ।
अब आज लिफाफे तुम्हें लिफाफा कोई ले या ना ले, इससे क्या फर्क पड़ता है?
ਜੇਕਰ ਤੁਸੀਂ ਕਿਸੇ ਕੰਮ ਲਈ ਬਾਹਰ ਜਾ ਰਹੇ ਹੋ ਤਾਂ ਤੁਹਾਨੂੰ ਕਿਸੇ ਵੀ ਧਾਰਮਿਕ ਸਥਾਨ ਤੋਂ ਆਵਾਜ਼ ਸੁਣਾਈ ਦੇਵੇ ਤਾਂ ਇਹ ਗੱਲ ਸੰਕੇਤ ਹੈ ਕਿ ਉਹ ਤੁਹਾਨੂੰ ਕੰਮ ਵਿੱਚ ਸਫਲਤਾ ਮਿਲੇਗੀ।
अच्छा अम्मा मियाँ, मुझे बताइए कि निकाह मस्जिद में होगा या हॉल में?
ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਵਿੱਚ ਰੋਟੀ ਬਣਾਉਣ ਤੋਂ ਪਹਿਲਾਂ ਦੁੱਧ ਦੇ ਛਿੱਟੇ
भाई निकाह तो मस्जिद में होगा।
और मायूं हम ईदनी में इकट्ठे हैं घर पे।
ਤਵੇ ਉੱਪਰ ਮਾਰੋਗੇ ਤਾਂ ਇਸ ਨਾਲ ਤੁਹਾਡੇ ਘਰ ਪੈਦਾ ਹੋਈਆਂ ਬਿਮਾਰੀਆਂ ਹੌਲੀ ਹੌਲੀ ਘਟਣ ਲੱਗ ਜਾਣਗੀਆਂ।
ठीक है भाई, तुम सब खवातीन मिल के आपस में ये चीज तय कर लो, बस मुझे आगाह कर देना
ਜਦੋਂ ਵੀ ਤੁਸੀਂ ਦੀਪਕ ਜਗਾਉਂਦੇ ਹੋ, ਜੇਕਰ ਤੁਸੀਂ ਬੱਤੀ ਲੰਬੇ ਸਮੇਂ ਤੱਕ ਜਗਾਉਂਦੇ ਹੋ ਤਾਂ ਇਸ ਜ਼ਿੰਦਗੀ ਦੇ ਸਫਲ ਹੋਣ ਦਾ ਸੰਕੇਤ ਦਿੰਦੀ ਹੈ।
ताकि मैं बजट वगैरह देख लूं।
ਜੇਕਰ ਜਲਦੀ ਨਾਲ ਸਮਾਪਤ ਹੋ ਜਾਵੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਆਉਣ ਵਾਲਾ ਹੋਵੇਗਾ।
लाओ पान खिलाओ।
ਜਿਨ੍ਹਾਂ ਵਿਅਕਤੀਆਂ ਦਾ ਨਾਮ ਏ ਤੋਂ ਸ਼ੁਰੂ ਹੁੰਦਾ ਹੈ, ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
अच्छा मैं चला,
ਸਫਲਤਾ ਪ੍ਰਾਪਤ ਹੁੰਦੀ ਹੈ ਤੇ ਫਿਰ ਉਹ ਬਾਅਦ ਵਿੱਚ ਇਸ ਸਫਲਤਾ ਉੱਪਰ ਹੀ ਰਾਜ ਕਰਦੇ ਹਨ।
मस्जिद जाकर जरा मैं बाप का मुंह दिखा के चुटकी लूं।
ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਲੌਂਗ ਪਾ ਕੇ ਹੀ ਰੱਖਣਾ ਚਾਹੀਦਾ ਹੈ।
That is अम्मा जी, मैं ना निकाह के लिए नया जोड़ा बनवाऊंगी,
ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਜੇਕਰ ਤੁਸੀਂ ਪੂਰੀ ਜ਼ਿੰਦਗੀ ਲਈ ਅਮੀਰ ਬਣਨਾ ਚਾਹੁੰਦੇ ਹੋ ਤਾਂ ਇਹ ਪੰਜ ਕੰਮ ਧਿਆਨ ਵਿੱਚ ਰੱਖੋ।
क्योंकि मेरे पास जितने भी जोड़े थे ना वो सबने बेच दिए। अरे अरे, कैसी बातें कर रही हो?
ਪਹਿਲਾ, ਸਿੱਖਣ ਦੀ ਆਦਤ ਕਦੇ ਨਾ ਛੱਡੋ। ਦੂਸਰਾ, ਫਾਲਤੂ ਪੈਸੇ ਖਰਾਬ ਨਾ ਕਰੋ।
अभी सुमैया फूफू की बेटी की शादी में तुमने इतने सारे जोड़े बनाए, फिर से नया जोड़ा चाहिए।
ਤੀਸਰਾ, ਕਦੇ ਵੀ ਆਪਣੀ ਤੁਲਨਾ ਦੂਸਰੇ ਵਿਅਕਤੀ ਨਾਲ ਨਾ ਕਰੋ। ਚੌਥਾ, ਆਪਣੇ ਕਮਾਇਆ ਜਾਵੇ ਇਸ ਦੀ ਚਾਹਤ ਆਪਣੇ ਮਨ ਵਿੱਚ ਨਾ ਰੱਖੋ।
अरे नहीं, एक महीना पहले और शादी थी, सारे जोड़े पहन लिए, सबने देख भी लिया, दोबारा पहनूं क्या?
ਪੰਜਵਾਂ, ਆਪਣੀ ਕਮਾਈ ਦਾ ਘੱਟ ਹੀ ਖਰਚਾ ਕਰੋ। ਅੱਗੇ ਚੌਦ੍ਹਵਾਂ ਨੰਬਰ ਆਪਣੇ ਕੋਲ ਹੈਗਾ, ਜੇਕਰ ਤੁਸੀਂ ਜਲਦੀ ਧਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਆਟਾ ਗੁੰਨ੍ਹਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਅਤੇ ਥੋੜ੍ਹਾ ਜਿਹੀ ਸ਼ੱਕਰ ਨਰਿੰਦਰ ਮਿਕਸ ਕਰਕੇ ਆਟਾ ਗੁੰਨੋ ਅਤੇ ਇਸ ਨਾਲ ਜਿਨ ਜਿਹੜੀਆਂ ਔਰਤਾਂ ਦਾ ਨਾਮ ਪੀ ਅੱਖਰ ਤੋਂ ਪੈਦਾ ਹੁੰਦਾ ਹੈ, ਉਹ ਔਰਤਾਂ ਕਮਾਈ ਦਾ ਖਰਚਾ ਕਰਨਾ ਪਸੰਦ ਕਰਦੀਆਂ ਹਨ।
अच्छा, इसमें बहस करने की कौन सी बात है? तुम कल बाजार चली जाना और वहां से अपनी पसंद का जोड़ा ले लेना। बल्कि मैं तो कहती हूँ कि सिला सिलाया लो। कहाँ दर्जियों के पीछे भागोगे और कौन सा दर्जी भी उतनी जल्दी सी के देगा। ठीक है अम्मा। हम्म, खामखा का खर्चा बढ़ाई दिया।
ਇਹਨਾਂ ਦੇ ਹਮੇਸ਼ਾ ਅਜਿਹੀ ਇੱਛਾ ਹੁੰਦੀ ਹੈ ਕਿ ਵੱਧ ਤੋਂ ਵੱਧ ਖਰਚਾ ਕਰੀਏ।
तुम्हें किस बात की तकलीफ हो रही है?
ਇਨਸਾਨ ਜਦੋਂ ਵੀ ਗਰਭ ਵਿੱਚ ਪਲ ਰਿਹਾ ਹੁੰਦਾ ਹੈ ਤਾਂ ਉਸ ਦੀ ਕਿਸਮਤ ਉਸ ਸਮੇਂ ਲਿਖ ਦਿੱਤੀ ਜਾਂਦੀ ਹੈ। ਇਸ ਲਈ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਚੰਗੇ ਕਰਮਾਂ ਕਰਦੇ ਰਹਿਣਾ ਚਾਹੀਦਾ ਹੈ, ਪਰਮਾਤਮਾ ਤੁਹਾਡੇ ਨਾਲ ਹੁੰਦਾ ਹੈ।
अरे मेरी सगी बहन की शादी
ਜਿਨ੍ਹਾਂ ਲੋਕਾਂ ਵਿੱਚ ਖੂਨ ਦੀ ਕਮੀ ਹੋਵੇ, ਯੂਰਿਕ ਇਨਫੈਕਸ਼ਨ ਹੋਵੇ ਜਾਂ ਫਿਰ ਪੈਰਾਂ ਉੱਪਰ ਸੋਜ ਆ ਗਈ ਹੋਵੇ, ਇਹਨਾਂ ਨੂੰ ਸਵੇਰੇ ਸ਼ਾਮ ਧਨੀਆ ਦੇ ਲੱਡੂ ਬਣਾ ਕੇ ਖਾਣੇ ਚਾਹੀਦੇ ਹਨ। ਤੁਹਾਨੂੰ ਕਦੇ ਵੀ ਆਪਣੇ ਘਰ ਵਿੱਚ ਸੁੱਕੇ ਪੌਦੇ ਲਗਾ ਕੇ ਨਹੀਂ ਰੱਖਣੇ ਚਾਹੀਦੇ। ਇਸ ਨਾਲ ਘਰਾਂ ਵਿੱਚ ਕਲੇਸ਼ ਦਿਨ ਰਾਤ ਵੱਧਦਾ ਜਾਂਦਾ ਹੈ ਤੇ ਇਹਨਾਂ ਨੂੰ ਤੁਰੰਤ ਹਟਾ ਦੇਣਾ ਚਾਹੀਦਾ ਹੈ। ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਉਸ ਸਮੇਂ ਆਪਣੇ ਸਿਰਹਾਣੇ ਨੂੰ ਪੂਰਬ ਦੇ ਪਾਸੇ ਨੂੰ ਰੱਖਣਾ ਚਾਹੀਦਾ ਹੈ ਤੇ ਨਾਲ ਹੀ ਇਸ ਕੱਚ ਦੀ ਕੌਲੀ ਵਿੱਚ ਨਮਕ ਪਾ ਕੇ ਰੱਖਣਾ ਚਾਹੀਦਾ। ਇਸ ਨਾਲ ਸਾਰੀਆਂ ਬੁਰੀਆਂ ਆਦਤਾਂ ਦੂਰ ਹੋ ਜਾਣਗੀਆਂ। ਮੰਗਲਵਾਰ ਵਾਲੇ ਦਿਨ ਘਰ ਲਈ ਕੋਈ ਵੀ ਨਵਾਂ ਸਮਾਨ ਨਹੀਂ ਖਰੀਦਣਾ ਚਾਹੀਦਾ ਤੇ ਨਾ ਹੀ ਸੁਹਾਗਣਾਂ ਨੂੰ ਆਪਣਾ ਸਮਾਨ ਖਰੀਦਣਾ ਚਾਹੀਦਾ ਹੈ। ਇਸ ਨਾਲ ਪਤੀ ਪਤਨੀ ਵਿੱਚ ਕਲੇਸ਼ ਵੱਧਦਾ ਹੈ। ਸੱਤ ਸੁੱਕੀਆਂ ਲਾਲ ਮਿਰਚਾਂ ਨੂੰ ਇੱਕ ਰੁਮਾਲ ਵਿੱਚ ਬੰਨ੍ਹ ਕੇ ਉਸ ਜਗ੍ਹਾ ਤੇ ਰੱਖ ਦਿਓ ਜਿਸ ਜਗ੍ਹਾ ਤੇ ਤੁਸੀਂ ਆਪਣੇ ਗਹਿਣੇ ਰੱਖ, ਇਸ ਨਾਲ ਤੁਹਾਡੀਆਂ ਤਰੱਕੀਆਂ ਵਿੱਚ ਹੋਰ ਤਰੱਕੀ ਹੋਵੇਗੀ। ਸ਼ਾਮ ਦੇ ਸਮੇਂ ਕਦੇ ਵੀ ਕਿਸੇ ਨੂੰ ਦੁੱਧ ਦੀ ਲੱਸੀ, ਨਮਕ, ਪੈਸਾ, ਪਿਆਜ਼ ਮੰਗਣ ਤੇ ਨਾ ਦਿਓ। ਇਸ ਦੇ ਨਾਲ ਰੁਕ ਜਾਂਦੀ ਹੈ ਤੇ ਨਾਲ ਹੀ ਖੁਸ਼ੀਆਂ ਵੀ ਖਤਮ ਹੋਣ ਲੱਗ ਜਾਂਦੀਆਂ ਹਨ। ਆਪਣੇ ਘਰ ਦੀ ਛੱਤ ਉੱਪਰ ਭੁੱਲ ਕੇ ਵੀ ਅਨਾਜ ਨਹੀਂ ਫੋਲਣਾ ਚਾਹੀਦਾ। ਇਸ ਨਾਲ ਆਪਣੇ ਘਰ ਦੀਆਂ ਹੇਠਲੀਆਂ ਜਗ੍ਹਾਵਾਂ ਤੇ ਫੁੱਲਣਾ ਸਭ ਜਾਂਦਾ ਹੈ। ਕਦੇ ਵੀ ਘਰ ਤੋਂ ਬਾਹਰ ਇਕੱਠੇ ਇੱਕ ਸਾਥ ਨਹੀਂ ਜਾਣਾ ਚਾਹੀਦਾ, ਇੱਕ ਦੂਜੇ ਤੋਂ ਪਿੱਛੇ ਤੁਸੀਂ ਜਾ ਸਕਦੇ ਹੋ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ। ਸ਼ਨੀਵਾਰ ਵਾਲੇ ਦਿਨ ਪੈਰਾਂ ਦੇ ਨਹੁੰਆਂ ਉੱਪਰ ਸਰ੍ਹੋਂ ਦਾ ਤੇਲ ਲਗਾਉਣ ਨਾਲ ਸ਼ੁਰੂ ਕਰ ਦਿਓ, ਇਸ ਨਾਲ ਲਾਭ ਮਿਲੇਗਾ। ਇਸ਼ਨਾਨ ਕਰਨ ਤੋਂ ਬਾਅਦ ਕਰੋ, ਕੰਮ ਵਿੱਚ ਸਫਲਤਾ ਮਿਲੇਗੀ। ਜਦੋਂ ਵੀ ਘਰ ਦੇ ਬਾਹਰ ਕਿਸੇ ਸ਼ੁਭ ਕੰਮ ਲਈ ਜਾ ਰਹੇ ਹੋ ਤਾਂ ਘਰ ਦੇ ਬਾਹਰ ਕਾਲੀਆਂ ਮਿਰਚਾਂ ਦੇ ਦਾਣੇ ਸੁੱਟ ਦਿਓ ਤੇ ਫਿਰ ਉਹਨਾਂ ਉੱਪਰ ਪੈਰ ਰੱਖ ਕੇ ਘਰੋਂ ਬਾਹਰ ਚਲੇ ਜਾਓ ਤਾਂ ਪਿੱਛੇ ਮੁੜ ਕੇ ਨਾ ਦੇਖੋ, ਕੰਮ ਬਣ ਜਾਏਗਾ। ਜਦੋਂ ਵੀ ਘਰੋਂ ਬਾਹਰ ਜਾਂਦੇ ਹੋ ਤਾਂ ਮੂੰਹ ਵਿੱਚ ਮਿੱਠੀ ਚੀਜ਼ ਪਾ ਕੇ ਘਰੋਂ ਬਾਹਰ ਨਿਕਲਿਆ ਕਰੋ। ਇਹ ਬਹੁਤ ਕਦੇ ਵੀ ਕਦੇ ਘਰ ਵੀ ਤੋਂ ਬਾਅਦ ਬਾਹਰ ਜਾਣ ਦੇ ਸਮੇਂ ਤੁਲਸੀ ਨੂੰ ਜ਼ਰੂਰ ਖਾ ਕੇ ਲਿਆ ਕਰੋ, ਇਸ ਨਾਲ ਤੁਹਾਨੂੰ ਅਨੇਕਾਂ ਲਾਭ ਮਿਲਣਗੇ। ਜਦੋਂ ਵੀ ਤੁਹਾਡੇ ਉੱਪਰ ਪਰਮਾਤਮਾ ਦੀ ਕਿਰਪਾ ਹੋਣ ਵਾਲੀ ਹੁੰਦੀ ਹੈ ਤਾਂ ਘਰ ਦੇ ਸਾਰੇ ਮੈਂਬਰਾਂ ਵਿੱਚ ਪਿਆਰ ਵਧਣ ਲੱਗ ਜਾਂਦਾ ਹੈ ਤੇ ਨਾਲ ਹੀ ਉਹਨਾਂ ਵਿੱਚ ਖਾਣ ਪੀਣ ਦੇ ਬਦਲਾਅ ਆਉਣ ਲੱਗ ਜਾਂਦੇ ਹਨ। ਗਰਭਵਤੀ ਔਰਤਾਂ ਇੱਕ ਦੋ ਵਜੇ ਵੀ ਦਹੀਂ ਜ਼ਰੂਰ ਖਾਣਾ ਚਾਹੀਦਾ, ਇਸ ਨਾਲ ਬੱਚਾ ਦਿਮਾਗ ਤੇਜ਼ ਹੁੰਦਾ ਹੈ। ਜੇਕਰ ਤੁਸੀਂ ਗੋਰਾ ਬੱਚਾ ਚਾਹੁੰਦੇ ਹੋ ਤਾਂ ਨਾਰੀਅਲ ਵਿੱਚ ਮਿਸਰੀ ਪੀਸ ਕੇ ਇਸ ਨੂੰ ਰੋਜ਼ਾਨਾ ਖਾਲੀ ਪੇਟ ਖਾਣਾ ਸ਼ੁਰੂ ਕਰ ਦਿਓ। ਜਿਹੜੀਆਂ ਔਰਤਾਂ ਆਪਣੇ ਵਾਲਾਂ ਨੂੰ ਵੇਚ ਦਿੰਦੀਆਂ ਹਨ ਜਾਂ ਫਿਰ ਇੱਧਰ ਉੱਧਰ ਸੁੱਟ ਦਿੰਦੀਆਂ ਹਨ, ਅਜਿਹੀਆਂ ਔਰਤਾਂ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਬਿਨਾਂ ਬੁਲਾਏ ਆ ਜਾਂਦੀਆਂ ਹਨ। ਜੇਕਰ ਪਤੀ ਪਤਨੀ ਵਿੱਚ ਰੋਜ਼ਾਨਾ ਲੜਾਈ ਝਗੜੇ ਰਹਿੰਦੇ ਹਨ ਤਾਂ ਉਹ ਰੋਜ਼ਾਨਾ ਆਪਣੇ ਘਰ ਗਾਂ ਦੇ ਦੇਸੀ ਘਿਓ ਦੇ ਦੀਪਕ ਜਲਾਉਣ ਤੇ ਨਾਲ ਹੀ ਲੜਾਈ ਝਗੜੇ ਨਾ ਹੋਣਾ ਪਰਮਾਤਮਾ ਅੱਗੇ ਪ੍ਰਾਰਥਨਾ ਕਰਨ। ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਘਿਓ ਜਾਂ ਫਿਰ ਤੇਲ ਦਾ ਦੀਪਕ ਜਗਾਉਂਦੇ ਹੋ ਤਾਂ ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਜਿਹੜੇ ਲੋਕ ਸੋਮਵਾਰ ਵਾਲੇ ਦਿਨ ਆਪਣੇ ਸਿਰ ਵਿੱਚ ਤੇਲ ਲਗਾਉਂਦੇ ਹਨ, ਉਹਨਾਂ ਨੂੰ ਹਰ ਕੰਮ ਵਿੱਚ ਸਫਲਤਾ ਮਿਲਦੀ ਹੈ ਤੇ ਨਾਲ ਹੀ ਸੁੰਦਰਤਾ ਵਿੱਚ ਵੀ ਵਾਧਾ ਹੁੰਦਾ ਹੈ। ਜਿਹੜੇ ਔਰਤਾਂ ਸੱਚੇ ਮਨ ਨਾਲ ਆਪਣੇ ਘਰ ਵਿੱਚ ਪਰਮਾਤਮਾ ਦੀ ਭਗਤੀ ਕਰਦੀਆਂ ਹਨ, ਅਜਿਹੀਆਂ ਔਰਤਾਂ ਦੇ ਪਤੀ ਕਦੀ ਵੀ ਜੇਬ ਖਾਲੀ ਨਹੀਂ ਹੁੰਦੀ ਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਜੇਕਰ ਔਰਤਾਂ ਰੋਜ਼ਾਨਾ ਸਵੇਰੇ ਜਲਦੀ ਨਾਲ ਉੱਠ ਕੇ ਪਾਠ ਪੂਜਾ ਕਰਨ ਤੇ ਨਾਲ ਹੀ ਪਰਮਾਤਮਾ ਦੀ ਭਗਤੀ ਕਰਨ ਤਾਂ ਇਸ ਨਾਲ ਉਹਨਾਂ ਦੇ ਪਤੀ ਦੇ ਕੀਤੇ ਹੋਏ ਪਾਪ ਵੀ ਸਾ ਮਾਫ ਹੋ ਜਾਂਦੇ ਹਨ ਤੇ ਨਾਲ ਹੀ ਪਤੀ ਦੇ ਵੀ ਸਿੱਧੇ ਕੰਮਾਂ ਤੇ ਪੈ ਜਾਂਦੇ ਹਨ। ਜੇਕਰ ਤੁਹਾਨੂੰ ਆਪਣੇ ਘਰ ਵਿੱਚ ਧੂਫ ਬੱਤੀ ਕਰਨ ਤੋਂ ਪਹਿਲਾਂ ਹੀ ਚੰਗੀ ਖੁਸ਼ਬੂ ਆਵੇ ਤਾਂ ਇਸ ਨਾਲ ਤੁਹਾਡਾ ਘਰ ਬਹੁਤ ਵਧੀਆ ਰਹੇ। ਆਪਣੀ ਸਫਲਤਾ ਦੇ ਆਉਣ ਤੋਂ ਪਹਿਲਾਂ ਕਿਸੇ ਵੀ ਭੁੱਲ ਕੇ ਵੀ ਜ਼ਿਕਰ ਨਾ ਕਰੋ ਤੇ ਨਾ ਹੀ ਤੁਸੀਂ ਕੰਮ ਨੂੰ ਜਾ ਰਹੇ ਹੋ ਉਸ ਬਾਰੇ ਕਿਸੇ ਨੂੰ ਦੱਸੋ। ਆਪਣੇ ਘਰ ਵਿੱਚ ਹਮੇਸ਼ਾ ਖੁਸ਼ਬੂਦਾਰ ਬਣਾਈ ਰੱਖਣ ਲਈ ਘਰ ਵਿੱਚ ਰੋਜ਼ਾਨਾ ਅਗਰਬੱਤੀ ਜ਼ਰੂਰ ਲਗਾਓ। ਇਸ ਤੋਂ ਇਲਾਵਾ ਖਿੜਕੀਆਂ ਤੇ ਖੋਲ੍ਹ ਕੇ ਰੱਖੋ ਤਾਂ ਜੋ ਹਵਾ ਵਿੱਚ ਅਦਲਾ ਬਦਲੀ ਆਉਂਦੀ ਰਹੇ। ਜੇਕਰ ਤੁਸੀਂ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਦਿੰਦੇ ਤਾਂ ਸੌ ਪਰਸੈਂਟ ਗਰੀਬੀ ਦੇਖੋਗੇ। ਪਹਿਲਾਂ ਘਰ ਵਿੱਚ ਲੱਗੇ ਜਾਲੇ ਸਾਫ਼ ਨਾ ਕਰਨਾ, ਦੂਸਰਾ ਜਾਂ ਜੰਗ ਲੱਗੇ ਤਾਲੇ ਘਰ ਵਿੱਚ ਰੱਖਣੇ, ਤੀਸਰਾ ਧੂਲ ਮਿੱਟੀ ਪਾਈ ਰਹਿਣਾ, ਚੌਥਾ ਘਰ ਵਿੱਚ ਟੁੱਟੀਆਂ ਪਾਣੀ ਦਾ ਟੂਟੀ ਦਾ ਟਪਕਣਾ, ਸੂਰਜ ਨਿਕਲਣ ਤੱਕ ਬਿਸਤਰੇ 'ਤੇ ਪੈ ਰਹਿਣਾ। ਜਿਹੜੀਆਂ ਔਰਤਾਂ ਦੀਆਂ ਹੱਥਾਂ ਦੀਆਂ ਹਥੇਲੀਆਂ ਨਮਕ ਨਰਮ ਹੁੰਦੀਆਂ ਹਨ, ਉਹ ਔਰਤਾਂ ਕੰਮਕਾਰ ਘੱਟ ਹੀ ਕਰਦੀਆਂ ਹਨ ਤੇ ਹਮੇਸ਼ਾ ਆਪਣੇ ਹੱਥਾਂ ਵੱਲ ਦੇਖ ਕੇ। ਜੇਕਰ ਤੁਸੀਂ ਝਾੜੂ ਨਵਾਂ ਖਰੀਦਣਾ ਚਾਹੁੰਦੇ ਹੋ ਤਾਂ ਉਸ ਨੂੰ ਹਮੇਸ਼ਾ ਸ਼ੁੱਕਰਵਾਰ ਵਾਲੇ ਦਿਨ ਖਰੀਦਣਾ ਜੋ ਚੰਗਾ ਮੰਨਿਆ ਜਾਂਦਾ ਹੈ। ਵੀਰਵਾਰ ਦਿਨ ਉੱਤਰ ਦਿਸ਼ਾ ਵਿੱਚ ਜੇਕਰ ਤੁਸੀਂ ਕਮਲ ਦਾ ਫੁੱਲ ਲਗਾ ਲਓ ਤਾਂ ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਸਾਲ ਵਿੱਚ ਇੱਕ ਜਾਂ ਫਿਰ ਦੋ ਵਾਰੀ ਕੋਈ ਵੀ ਪਾਠ ਪੂਜਾ ਜ਼ਰੂਰ ਕਰਵਾਓ। ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਤੇ ਨਾਲ ਹੀ ਘਰ ਵਿੱਚ ਨੈਗੇਟਿਵਿਟੀ ਨਹੀਂ ਆਉਂਦੀ। ਤੇ ਰਾਤ ਦੇ ਸਮੇਂ ਕਿਸੇ ਵੀ ਗਿਲੇ ਸ਼ਿਕਵੇ ਨਾਲ ਨਾ ਸੋਵੋ। ਇਸ ਨਾਲ ਪਰਮਾਤਮਾ ਹਮੇਸ਼ਾ ਤੁਹਾਡੇ ਰਹੇਗਾ ਤੇ ਦੁੱਖ ਸੁੱਖ ਵਿੱਚ ਵੀ ਸਾਥ ਦੇਵੇਗਾ। ਘਰ ਦੀ ਤਿਜੋਰੀ ਵਿੱਚ ਭੁੱਲ ਕੇ ਵੀ ਭਰੀ ਹੋਈ ਪਰਫਿਊਮ ਦੀ ਸ਼ੀਸ਼ੀ ਨਹੀਂ ਰੱਖਣੀ ਚਾਹੀਦੀ। ਇਸ ਦੇ ਇਲਾਵਾ ਘਰ ਵਿੱਚ ਕਦੇ ਵੀ ਟੁੱਟਿਆ ਫੁੱਟਿਆ ਸਮਾਨ ਨਾ ਰੱਖੋ। ਜੇਕਰ ਤੁਹਾਡੇ ਘਰ ਵਿੱਚ ਪਰਿਵਾਰ ਵਿੱਚ ਕਿਸੇ ਵੀ ਵਿਅਕਤੀ ਨੂੰ ਨਜ਼ਰ ਲੱਗ ਜਾ ਗਈ ਹੋਵੇ ਤਾਂ ਇੱਕ ਕੱਪ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਸ ਵਿੱਚ ਚਾਹ ਪੱਤੀ ਪਾ ਕੇ ਥੋੜ੍ਹਾ ਜਿਹਾ ਨਰਮ ਨਮਕ ਪਾ ਕੇ ਇਸ ਨੂੰ ਨਜ਼ਰ ਲੱਗੇ ਮੈਂਬਰ ਤੋਂ ਸੱਤ ਵਾਰ ਵਾਰ ਕੇ ਫਲੱਸ਼ ਵਿੱਚ ਸੱਟ ਦਿਓ, ਨਜ਼ਰ ਉਤਰ ਜਾਏਗੀ। ਜਦੋਂ ਤੁਸੀਂ ਇਸ਼ਨਾਨ ਕਰਕੇ ਹਟਦੇ ਹੋ ਤਾਂ ਕਦੇ ਵੀ ਬਾਥਰੂਮ ਵਿੱਚ ਗਿੱਲੇ ਕੱਪੜੇ ਨਾ ਰੱਖੋ ਤੇ ਨਾਲ ਹੀ ਉੱਥੇ ਟੁੱਟਿਆ ਹੋਇਆ ਕੋਈ ਵੀ ਵਾਲ ਰੱਖੋ। ਇਸ ਤੋਂ ਇਲਾਵਾ ਉਸ ਨੂੰ ਨਹਾਉਣ ਤੋਂ ਬਾਅਦ ਸਾਫ਼ ਜ਼ਰੂਰ ਕਰੋ। ਜਿਹੜੀਆਂ ਔਰਤਾਂ ਨੱਕ ਛੋਟਾ ਹੁੰਦਾ ਹੈ, ਉਹ ਕਿਸਮਤ ਵਾਲੀਆਂ ਮੰਨੀਆਂ ਜਾਂਦੀਆਂ ਹਨ ਤੇ ਨਾਲ ਹੀ ਉਹ ਬਹੁਤ ਹੀ ਕੰਮਕਾਜ ਕਰਨ ਵਾਲੀਆਂ ਹੁੰਦੀਆਂ ਹਨ। ਜਿਹੜੀਆਂ ਔਰਤਾਂ ਹਮੇਸ਼ਾ ਆਪਣੇ ਘਰ ਪਰਿਵਾਰਕ ਮੈਂਬਰਾਂ ਨਾਲ ਲੜਾਈ ਝਗੜਾ ਕਰਦੀਆਂ ਰਹਿੰਦੀਆਂ ਹਨ, ਉਹਨਾਂ ਆਪਣੇ ਘਰ ਦੇ ਮੈਂਬਰਾਂ ਦੇ ਦਿਲਾਂ ਵਿੱਚ ਆਪਣੀ ਇੱਜ਼ਤ ਘਟਾ ਲੈਂਦੀਆਂ ਹਨ।
ਦੋਸਤੋ, ਜੇਕਰ ਤੁਹਾਨੂੰ ਇਸ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਧੰਨਵਾਦ ਵੀਡੀਓ ਦੇਖਣ ਦੇ ਲਈ।